ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸ਼ਲੋਕ ਮਹੱਲਾ ਪਹਿਲਾ।
ਸ਼ਲੋਕ ਮਹੱਲਾ ਪਹਿਲਾ। ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ।
ਇੱਥੇ ਹੈ ਜਿੰਨਾਂ ਦਾ, ਕਸ ਕੇ ਬੋਲਣਾ ਹੈ, ਭੂਤਾਂ ਪ੍ਰੇਤਾਂ ਦਾ।
ਕਲੀ ਪੋਲਾ।
ਹਾਂਜੀ, ਕਲੀ ਪੋਲਾ, ਕੱਲੀ ਨਹੀਂ ਕਹਿਣਾ। ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ।
ਪੁੱਤ ਜਨੂਰਾ ਧੀ ਜਨੂਰੀ।
ਜਿੰਨੂਰੀ, ਇਹ ਪੁੱਤ ਜਿਨੂਰਾ ਧੀ ਜਿੰਨੂਰੀ।
ਜਿਨੂਰੀ।
ਜੋਰੂ ਜਿਨ੍ਹਾਂ ਦਾ ਸਿਕਦਾਰ।
ਹਾਂ, ਜਿੰਨਾ ਬੋਲਣਾ, ਜਿੰਨਾ ਨਹੀਂ ਕਹਿ ਦੇਣਾ ਨੰਨੇ ਦੇ ਹਲੰਤ ਲਾ ਕੇ। ਜੋਰੂ ਜਿੰਨਾ ਦਾ ਸਿਕਦਾਰ,
ਮਹੱਲਾ ਪਹਿਲਾ।
ਯਾਨੀ ਭੂਤਾਂ ਪ੍ਰੇਤਾਂ ਦਾ ਥਾਣੇਦਾਰ ਹੈ, ਸਰਦਾਰ ਹੈ।
ਹਿੰਦੂ ਮੂਲੇ ਭੂਲੇ ਅਖੁੱਟੀ ਜਾਹੀ।
ਹਿੰਦੂ ਮੂਲੇ ਭੂਲੇ, ਇੱਥੇ ਵਿਸਰਾਮ, ਅਖੁੱਟੀ ਜਾਹੀ।
ਨਾਰਦ ਕਹਿਆ ਸੇ ਪੂਜ ਕਰਾਹੀ।
ਕਰਾਂ ਕਰਾਹੀ।
ਕਰਾਹੀ ਕਰਾਹੀ।
ਅੰਧੇ ਗੂੰਗੇ ਅੰਧਕਾਰ।
ਅੰਧੇ ਗੁੰਗੇ ਅੰਧ ਅੰਧਾਰ ਪਾਥਰ ਲੈ ਪੂਜਹਿ।
ਤੱਦੇ ਬੋਲੇ ਹੀ ਨਹੀਂ, ਅੰਧੇ ਕਹਿ ਗਿਆ ਨੂੰ ਦੱਦਾ ਲਾ ਗਿਆ। ਅੰਧੇ ਗੂੰਗੇ ਅੰਧ ਅੰਧਾਰ।
ਅੰਧੇ ਗੁੰਗੇ, ਅੰਧੇ ਗੁੰਗੇ ਅੰਧ ਅੰਧਾਰ।
ਅੰਧਾਰ।
ਅੰਧਾਰ ਪਾਥਰ ਲੈ ਪੂਜਹਿ, ਪਾਥਰ ਲੈ ਪੂਜਹਿ ਮੁਗਧ ਗਵਾਰ। ਉਹ ਜਾ ਆਪ ਡੁੱਬੇ।
ਉਹੇ ਕਿੱਥੇ ਹੈ?
ਓਹੇ।
ਓਹੇ ਊੜਾ ਖੁੱਲੇ ਮੂੰਹ ਵਾਲਾ ਹਾਹੇ ਨੂੰ ਸਿਹਾਰੀ ਹੈ।
ਓਹ ਜਾ ਆਪ ਡੁੱਬੇ ਤੁਮ ਕਹਾ ਤਰਨਹਾਰ।
ਤੁਮ ਕਹਾ ਤਰਨਹਾਰ।
ਪੌੜੀ। ਸਭ ਕਿਹੁ ਤੇਰਾ ਵਸ ਹੈ।
ਕਿਹੋ ਉਚਾਰਨ ਕਰਨਾ, ਕਿਹੋ ਨਹੀਂ ਕਹਿ ਦੇਣਾ, ਕੱਕੇ ਲਾ ਹਾਹੇ ਹੋੜਾ ਲਾ ਕੇ। ਸਭ ਕਿਹੋ ਤੇਰਾ ਵਸ ਹੈ।
ਤੂੰ ਸੱਚਾ ਸਾਹੂ।
ਸਾਹੁ।
ਸਾਹੁ ਭਗਤ ਰਤੇ ਰੰਗ ਏਕ ਕੈ ਪੂਰਾ ਵੇ ਸਾਹ। ਅੰਮ੍ਰਿਤ ਭੋਜਨ ਨਾਮ ਹਰ।
ਅੰਮ੍ਰਿਤ ਕਹਿ ਦੇਣਾ ਤੂੰ, ਰੇਤ ਨਹੀਂ ਬੋਲਦਾ, ਅੰਮ੍ਰਿਤ।
ਅੰਮ੍ਰਿਤ ਭੋਜਨ ਨਾਮ ਹਰ ਰੱਜ ਰੱਜ ਜਨ ਖਾਹ।
ਹਾਂਜੀ, ਅੰਮ੍ਰਿਤ ਭੋਜਨ ਨਾਮ ਹਰ, ਇੱਥੇ ਵਿਸਰਾਮ। ਰੱਜ ਰੱਜ ਜਨ ਖਾਹੁ।
ਸਭ ਪਦਾਰਥ ਪਾਈਅਨ ਸਿਮਰਨ ਸਚ ਲਾਹ। ਸੰਤ ਪਿਆਰੇ ਪਾਰ ਬ੍ਰਹਮ ਨਾਨਕ ਹਰ ਅਗਮ ਅਗਾਹ।
ਸ਼ਲੋਕ ਮਹੱਲਾ ਤੀਜਾ। ਸਭ ਕਿਛ ਹੁਕਮੇ ਆਵਦਾ, ਸਭ ਕਿਛ ਹੁਕਮੇ ਜਾਏ। ਜੇ ਕੋ ਮੂਰਖ ਆਪ ਹੋ ਜਾਣੈ, ਅੰਧਾ ਅੰਧ ਕਮਾਏ। ਨਾਨਕ ਹੁਕਮ ਨਾਨਕ ਹੁਕਮ ਕੋ ਗੁਰਮੁਖ ਬੁੱਝੈ, ਜਿਸ ਨੂੰ ਕਿਰਪਾ ਕਰੇ ਰਜਾਏ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸ ਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ, ਭੇਖੀ ਜੋਗ ਨਾ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ, ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਉਪਾਇਨ, ਆਪੇ ਆਧਾਰ, ਆਪੇ ਸੂਖਮ ਭਾਲੀਐ, ਆਪੇ ਪਾਸਾਰ। ਆਪ ਇਕਾਤੀ ਹੋਏ ਰਹੈ, ਆਪੇ ਵੱਡ ਪਰਵਾਰ। ਨਾਨਕ ਮੰਗੈ ਦਾਨ ਹਰ, ਸੰਤਾਰੇ ਨਾਰ। ਇਹ ਵਿਸਰਾਮ, ਨਾਨਕ ਮੰਗੈ ਦਾਨ ਹਰ, ਇੱਥੇ ਵਿਸਰਾਮ ਲਾਉਣਾ ਹੈ। ਸੰਤਾ ਰੇ ਨਾਰ। ਹੋਰ ਦਾਤਾਰ ਨਾ ਸੁਝਈ, ਤੂੰ ਦੇਵਨਹਾਰ। ਸੁਧ, ਇਹ ਸੁੱਧ ਪਦ ਉਚਾਰਨ ਕਰਨਾ ਹੈ, ਛੱਡਣਾ ਨਹੀਂ ਹੈ, ਦੋਵੇਂ ਅਕਸ਼ਰ ਬੋਲਨੇ ਹਨ। ਯਾਨੀ ਕਈ ਇਹਦਾ ਅਰਥ ਕਰਦੇ, ਕਹਿੰਦੇ ਮਹਾਰਾਜ ਨੇ ਤਾਂ ਲਿਖਿਆ ਵੀ ਇਹ ਬਾਣੀ ਤੁਸੀਂ ਸੁੱਧ ਕਰ ਲਓ, ਪਰ ਸਾਡੇ ਵਿੱਚ ਕੀ ਸਮਰੱਥਾ ਵੀ ਅਸੀਂ ਸੁੱਧ ਕਰ ਲਵਾਂਗੇ। ਭਾਈ ਗੁਰਦਾਸ ਜੀ ਨੇ ਲਿਖੀ, ਉਹਨਾਂ ਤੋਂ ਤੇ ਅਸੀਂ ਸਿਆਣੇ ਨਹੀਂ। ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ ਨੇ ਜਾਂ ਮਹਾਰਾਜ ਨੇ ਲਿਖਵਾਈ। ਇਸ ਕਰਕੇ ਇਹਦਾ ਭਾਵ ਸੰਪਰਦਾ ਚ ਦੱਸਿਆ ਜਾਂਦਾ ਵੀ ਇਹ ਸ਼ੁੱਧ ਕੀਤੀ ਹੋਈ ਬਾਣੀ ਹੈ। ਇਹਨੂੰ ਸ਼ੁੱਧ ਕਰਕੇ ਪੜੋ ਅਤੇ ਆਪਣੀ ਸੁੱਧ ਬੁੱਧ ਜਿਹੜੀ ਹੈ, ਉਹ ਗਿਆਤ ਜਿਹੜੀ ਹੈ ਵਾਹਿਗੁਰੂ ਦੀ ਪਰਮਾਰਥਕ ਰਸਤੇ ਦੀ, ਉਹ ਹਾਸਲ ਕਰੋ। ਇਹ ਯਾਨੀ ਅੱਖਰ ਪੜ੍ਹ ਕੇ ਜਾਣੇ ਹਨ, ਛੱਡਣੇ ਨਹੀਂ ਹਨ। ਜਦੋਂ ਮੁਖਵਾਕ ਲੈਣਾ ਹੈ, ਉਦੋਂ ਇੱਕ ਵਾਰੀ ਸੁੱਧ ਪਦ ਬੋਲਣਾ ਹੈ। ਜਦੋਂ ਹੁਣ ਸੰਥਿਆ ਵਿੱਚ ਆਪਾਂ ਦੋ ਵਾਰੀ ਬੋਲਾਂਗੇ ਨਾ, ਜਦੋਂ ਮੁਖਵਾਕ ਲੈਣਾ, ਅਖੀਰਲੀਆਂ ਪੰਕਤੀਆਂ ਪੜ੍ਹ ਕੇ ਫੇਰ ਦੁਬਾਰਾ ਪੰਕਤੀਆਂ ਪੜ੍ਹ ਕੇ ਫੇਰ ਸੁੱਧ ਬੋਲਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।